ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਰਵਿਸ ਕਲੱਬ ਦੀਆਂ ਹੋਈਆਂ ਚੋਣਾਂ ਨੂੰ ਲੈ ਕੇ ਸਰਵਿਸ ਕਲੱਬ ਵਿੱਚ ਛੀਨਾ ਗਰੁੱਪ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਹੋਇਆਂ ਸਰਵਿਸ ਕਲੱਬ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਛੀਨਾ, ਪੈਟਰਨ ਦਵਿੰਦਰ ਸਿੰਘ ਲਾਲੀ ਡਾਲਾ, ਵਾਈਸ ਪ੍ਰੈਜ਼ੀਡੈਂਟ ਸੁਭਾਸ਼ ਅਰੋੜਾ ਅਤੇ ਸੈਕਟਰੀ ਪ੍ਰੋਫੈਸਰ ਵਿਸ਼ਵ ਬੰਧੂ ਮਹਾਜਨ ਅਤੇ ਸਾਰੀ ਐਗਜ਼ੀਕਿਊਟਿਵ ਬਾਡੀ ਵੱਲੋਂ ਸਾਰੇ ਹੀ ਸਰਵਿਸ ਕਲੱਬ ਦੇ ਮੈਂਬਰਾਂ ਅਤੇ ਸਰਵਿਸ ਕਲੱਬ ਦੇ ਪਰਿਵਾਰ ਦਾ ਧੰਨਵਾਦ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਛੀਨਾ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਵਿਸ ਕਲੱਬ ਨੂੰ ਹੋਰ ਵੀ ਬੁਲੰਦੀਆਂ ਵਿੱਚ ਲੈ ਕੇ ਜਾਇਆ ਜਾਵੇਗਾ ਅਤੇ ਇਸ ਨੂੰ 5 ਸਟਾਰ ਦਾ ਦਰਜਾ ਦਿੱਤਾ ਜਾਏਗਾ।
ਸਭ ਤੋਂ ਪਹਿਲਾਂ ਮੈਂ ਤੁਹਾਡੀ ਮੀਡੀਆ ਦੇ ਰਾਹੀਂ ਆਪਣੇ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੜਾ ਉਹਨਾਂ ਪੀਸਫੁਲ ਤਰੀਕੇ ਦੇ ਨਾਲ ਇਹ ਸਾਰੀ ਇਲੈਕਸ਼ਨ ਦੇ ਵਿੱਚ ਭਾਗ ਲਿਆ। ਉਹਨਾਂ ਨੂੰ ਪ੍ਰਵੋਕ ਕਰਨ ਲਈ ਬੜੀ ਕੋਸ਼ਿਸ਼ ਕੀਤੀ ਗਈ ਵਿਰੋਧੀਆਂ ਨੇ, ਪਰ ਉਹਨਾਂ ਨੇ ਆਪਣਾ ਹੌਸਲਾ ਜਿਹੜਾ ਸੀ, ਤਹੱਮਲਬਾਜ਼ੀ ਨਾਲ ਜਿਹੜੀ ਆ ਸਾਰੀ ਕਾਰਵਾਈ ਕੀਤੀ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਔਰ ਦੂਸਰਾ ਸਾਡਾ ਇਸ ਤੋਂ ਬਾਅਦ ਜ਼ਿਆਦਾ ਫੋਕਸ ਇਸ ਗੱਲ 'ਤੇ ਹੀ ਰਹੇਗਾ ਕਿ ਅਸੀਂ ਜਿਹੜਾ ਕੋਰਟ ਦਾ ਕੇਸ ਹੈ, ਉਹਦਾ ਨਿਪਟਾਰਾ ਕਰਕੇ ਇਸ ਕਲੱਬ ਨੂੰ ਇੱਕ 5 ਸਟਾਰ ਹੋਟਲ ਦੇ ਲੈਵਲ 'ਤੇ ਜਾ ਕੇ ਜਾਈਏ। ਸਰ, ਇਹਦੇ ਵਿੱਚ ਇੱਕ ਫੰਡਸ ਦੀ, ਕਲੱਬ ਸਹਿਯੋਗ ਦੀ ਜਾਂ ਮੈਂਬਰ ਵੱਲੋਂ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ। ਔਰ ਵੈਸੇ ਦੇਖਿਆ ਜਾਵੇ, ਇਸ ਵੇਲੇ ਸਾਡੇ ਜਿਹੜਾ ਕਮਿਸ਼ਨਰ ਕਾਰਪੋਰੇਸ਼ਨ ਹੈ, ਬਹੁਤ ਹੀ ਪੋਜ਼ੀਟਿਵ ਉਹਨਾਂ ਦੀ ਸੋਚ ਹੈਗੀ ਹੈ। ਉਹਨਾਂ ਨੇ ਜੋ ਕੁਛ ਮੈਂ ਸਮਝਦਾ ਵਿਜ਼ਨ ਉਹਨਾਂ ਨੇ ਲਿਆ ਹੋਇਆ, ਮੈਂ ਸਮਝਦਾ ਵੀ ਸਾਡਾ ਕੋਰਟ ਦਾ ਕੇਸ ਛੇਤੀ ਨਿਬੜ ਜੂਗਾ। ਜੇ ਉਹ ਸਾਡਾ ਡੰਡਾ ਜਿਹੜਾ ਕੋਰਟ ਦਾ ਪਿੱਛੇ ਹਟ ਜਾਏ ਤੇ ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਲੇਕਿਨ ਈਵਨ then ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਜ਼ਰੂਰ ਹੋਏਗੀ ਕਿ ਆਪਣੇ ਕਮਿਸ਼ਨਰ ਸਾਹਿਬ ਦੀ ਰਾਹੀਂ ਅਸੀਂ ਆਪਣੀ ਇਹਦੀ ਡਿਵੈਲਪਮੈਂਟ ਕਰਨ ਦਾ ਕੋਈ ਨਾ ਕੋਈ ਰਸਤਾ ਕੱਢ ਲਈਏ।
ਨਹੀਂ ਜੀ, ਅਸੀਂ ਬੜੀ ਇਸ ਚੀਜ਼ 'ਤੇ ਬਹੁਤ ਸੀਰੀਅਸਲੀ ਅਸੀਂ ਕੋਰਟ 'ਚ ਆਪਣੀ ਪੱਖ ਰੱਖ ਰਹੇ ਹਾਂ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਉਸ ਚੀਜ਼ ਦੀ ਪੈਰਵੀ ਕਰ ਰਹੇ ਹਾਂ ਔਰ ਸਾਨੂੰ ਸਰਕਾਰ ਵੱਲੋਂ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਵੀ ਬਹੁਤ ਪੋਜ਼ੀਟਿਵ ਰਿਸਪੋਂਸ ਹੈ। ਹੁਣ ਕੋਰਟ ਵੀ ਜਿਹੜੀ ਆ, ਉਹ ਵੀ ਸਾਡੇ ਨਾਲ ਪੋਜ਼ੀਟਿਵ ਆ ਔਰ ਸਾਨੂੰ ਬਹੁਤ ਉਮੀਦ ਹੈ ਕਿ ਸਾਡੇ ਹੱਕ 'ਚ ਹੀ ਫੈਸਲਾ ਆਊਗਾ ਕਲੱਬਾਂ ਦੇ। ਨਹੀਂ, ਹਾਲ ਦੀ ਘੜੀ ਤੇ ਕੋਰਟ ਤਾਂ ਇਹੀ ਕਹਿ ਰਿਹਾ ਕਿ ਤੁਸੀਂ ਆਪਸ 'ਚ ਫੈਸਲਾ ਕਰ ਲਓ। ਹੁਣ ਇੱਥੇ ਜਿਹੜੀਆਂ ਇਮੀਡੀਏਟ ਅਫੈਕਟਡ ਜਿਹੜੀਆਂ ਪਾਰਟੀਆਂ ਨੇ, ਉਹ ਤੇ ਕਾਰਪੋਰੇਸ਼ਨ, ਕਲੱਬਾਂ ਔਰ ਆਰਕਿਓਲੋਜੀ ਆ, ਔਰ ਉਹ ਤਿੰਨੇ ਹੀ ਇਸ ਚੀਜ਼ ਨੂੰ ਮੰਨਦੇ ਨੇ ਕਿ ਆਪਣਾ ਬੈਠ ਕੇ ਇਹਦਾ ਫੈਸਲਾ ਹੋ ਜਾਣਾ ਚਾਹੀਦਾ। ਪਰ ਉਹ ਵਿਕਾਸ ਮੰਚ ਵਾਲੇ ਜਿਹੜੇ ਆ, ਉਹ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਕਿਉਂ ਨਹੀਂ ਇਸ ਚੀਜ਼ 'ਤੇ ਸਾਡੇ ਨਾਲ ਬਹਿ ਕੇ ਗੱਲ ਕਰਨਾ ਚਾਹੁੰਦੇ ਔਰ ਕਿਉਂ ਇਹ ਵਸਿਆ ਵਸਾਇਆ ਬਾਗ ਉਜਾੜਨਾ ਚਾਹੁੰਦੇ।